ਨਾ ਕਿਸੇ ਤੋਂ ਫਿਰ ਕਿਵੇਂ ਪੁੱਛਣਾ ਹੈ? ਉਹ ਇਹਨਾਂ ਕਿਵੇਂ ਦੱਸਦਾ ਅਗਲਾ?
ਉਦਣੀ ਦਾ ਫਰਕ ਆ।
ਹਾਂ।
ਤੇ ਜੀ ਨਾਲ ਉਦੋਂ ਫਰਕ ਆ।
ਕਿਵੇਂ ਪੁੱਛਿਆ ਸੀ ਕਿਸੇ ਨੇ ਓਏ ਨਾਲ ਤੇ ਜੀ ਨਾਲ? ਜੀ ਨਾਲ ਤਾਂ।
ਕੌਰ ਨੇ ਕਹਿੰਦਾ ਓਏ ਫੈਕਟਰੀ ਦੱਸੀ, ਇੱਥੇ ਟੈਂਕੀਆਂ ਕੋਲ ਫੈਕਟਰੀ ਆ।
ਹੂੰ। ਹੂੰ।
ਕਹਿੰਦਾ ਓਏ ਓਵੇ ਚਾਰ ਗੇੜੇ ਲਾਏ।
ਹੂੰ। ਅੱਛਾ, ਅਗਲਾ ਵੀ ਕਹਿੰਦਾ ਓਏ ਉਹ ਵੇ।
ਹਾਂ।
ਅੱਛਾ।
ਤੇ ਮੈਂ ਮੈਨੂੰ ਆਂਹਦਾ ਯਾਰ ਪਕਾਈ ਕਰੀ ਜਾਂਦੇ ਆ, ਤੂੰ ਜਾ। ਮੈਂ ਕਿਹਾ ਫਿਰ ਹਾਂ।
ਅੱਛਾ, ਤੂੰ ਪੁੱਛ ਕੇ ਆ ਤੈਨੂੰ ਕਹਿੰਦਾ। ਅੱਛਾ, ਤੂੰ ਫਿਰ ਕਿਵੇਂ ਪੁੱਛਿਆ?
ਵੈਲਟਿੰਗਾਂ ਦੇ ਮੈਨੂੰ, ਵੈਲਟਿੰਗਾਂ ਦੇ ਲੈ ਗਿਆ।
ਹਾਂ। ਹੂੰ।
ਮੈਂ ਕਿਹਾ ਸਤਿ ਸ੍ਰੀ ਅਕਾਲ ਜੀ।
ਹੂੰ।
ਕਹਿੰਦਾ ਸਤਿ ਸ੍ਰੀ ਅਕਾਲ।
ਹੂੰ।
ਤੇ ਬਾਈ ਜੀ ਆਹ ਵੈਲਟਿੰਗਾਂ ਵੇਖਿਆ। ਕਹਿੰਦਾ ਔਰਲੀ ਟੈਂਕੀ ਆ ਨਾ, ਇਹ ਜਦੋਂ ਮੋੜ ਮੋੜਨ ਲੱਗੇ ਤੇ ਹਾਰਨ ਮਾਰ
ਹੂੰ। ਅੱਛਾ। ਹਾਂ।
ਹਾਰਨ ਮਾਰਤਾ ਉਹ ਬਾਹਰ, ਤੇ ਉਹਨਾਂ ਸਾਨੂੰ ਆਂਹਦੇ ਆ ਜਾਓ, ਤੇ ਜਾ ਵੜੇ।
ਤੇ ਪਹੁੰਚ ਗਏ ਟਿਕਾਣੇ ਤੇ ਹੈਂ।
ਹਾਂ।
ਇਹ ਤਾਂ ਤੇਰਾ ਕਹਿਣ ਦਾ ਮਤਲਬ ਹੈ ਵੀ ਜਿਵੇਂ ਅਗਲੇ ਨਾਲ ਵਰਤਾਂਗੇ ਉਵੇਂ ਵਰਤੂਗਾ।
ਹਾਂ।
ਉਹ ਇਹ ਕਹੇਗਾ ਓਏ ਆਖੂਗਾ, ਜੀ ਕਹੇਗਾ ਜੀ ਆਖੂਗਾ।
ਹਾਂ।
ਉਹ ਤਾਂ ਲੈਣ ਨੂੰ ਦੇਣ ਹੈ ਹਨਾ ਚਾਚਾ?
ਹੁਣ ਮੈਂ ਤੇਥੋਂ ਪੈਸੇ ਉਧਾਰੇ ਲੈ ਲੈਣਾ ਆ।
ਹੂੰ, ਉਵੇਂ ਵਾਪਸ ਆਊਗਾ ਹਨਾ।
ਓਏ ਮੈਨੂੰ ਪੈਸੇ ਉਧਾਰੇ ਦੇਂਗਾ ਕਿ ਨਹੀਂ?
ਹੂੰ, ਮੈਂ ਵੀ ਫਿਰ ਉਹੇ 'ਚ ਹੀ ਬੋਲੂੰਗਾ।
ਤੇ ਜੇ ਜੀ ਕਹੇਗਾ, ਜੀ ਕਹੂੰਗਾ ਮੈਂ ਤਾਂ ਤੂੰ ਕਹੇਗਾ ਬਾਈ ਜੀ, ਚਾਚਾ ਜੀ ਕਹੇ ਜਾਂ ਬਾਈ ਕਹੇ ਤੇ ਪੈਸੇ ਦੇ ਦੇਗਾ।
ਹਾਂ, ਲਓ ਚਾਚਾ ਜੀ, ਲੈ ਜਾਓ ਚਾਚਾ ਜੀ। ਹਾਂ। ਹਾਂ।
ਇਹੋ ਜੀ ਮਿੱਠੀ ਬੋਲੀ ਨਾਲ ਮਿੱਠਾ ਕੰਮ ਆ, ਕੌੜੀ ਨਾਲ ਕੌੜਾ।
ਹਾਂ, ਇਹ ਤਾਂ ਹੈਗਾ ਚਾਚਾ। ਕੌੜਾ, ਇਹ ਗੱਲ ਸਹੀ ਹੈ ਚਾਚਾ ਤੇਰੀ ਜਮਾਂ।